ਸਤਿ ਸ਼੍ਰੀ ਅਕਾਲ ਜੀ ਮੈਂ ਐਡਵੋਕੇਟ ਗੁਰਪ੍ਰੀਤ ਸਿੰਘ ਸਟੇਟ ਜੁਆਇੰਟ ਸੈਕਰੀਟਰੀ ਲੀਗਲ ਨਗਰਮਾ ਦੀ ਪਾਰਟੀ ਤੇ ਡਿਸਟ੍ਰਿਕਟ ਮੀਡੀਅਨ ਚਾਰਜ ਹਾਂਗਾ ਥੋੜੇ ਦਿਨ ਪਹਿਲਾਂ ਮਲਕੀ ਆਪਣੇ ਮਾਨੂਪੁਰ ਦੇ ਵਿੱਚ ਇੱਕ ਟ੍ਰੈਜੇਡੀ ਵਾਪਰ ਗਈ ਸੀ ਕਿ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਜਿਹੜੇ ਮਲਕੀ ਫੈਮਿਲੀ ਨੂੰ ਬਲੋਂਗ ਕਰਦੇ ਆ ਉਹਨਾਂ ਦੇ ਤਿੰਨ ਬੱਚੇ ਸੀਗੇ ਤੇ ਉਹ ਲੇਡੀਜ਼ ਦੇ ਆਪਣੇ ਪਰਿਵਾਰ ਜਿਹੜਾ ਰਹਿੰਦਾ ਸੀ ਇੱਥੇ ਮੀਂਹ ਦੇ ਕਾਰਨ ਜਿਹੜੀ ਛੱਤ गिर ਗਈ ਸੀ ਜਿਹਦੇ ਵਿੱਚ ਇੱਕ ਲੇਡੀ ਉਹਦੇ ਚਪੇੜ ਦੇ ਵਿੱਚ ਆ ਗਏ ਸੀ ਤੇ ਉਹਨਾਂ ਦੀ ਡੈਥ ਹੋ ਗਈ ਸੀ ਸੋ ਮੈਂ ਤਾਂ ਇੱਕ ਉਹ ਗੱਲ ਕਹਿਣੀ ਚਾਹੁੰਦਾ ਹੈ ਵੀ ਆਪਕਾ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੀਏ ਕਿਉਂਕਿ ਦੇਖੋ ਅਸੀਂ ਟੂਰਨਾਮੈਂਟਾਂ ਦੇ ਲੱਖਾਂ ਰੁਪਏ ਲਾ ਦਨੇ ਆ ਅਸੀਂ ਫਲੈਕਸਾਂ ਦੇ ਲੱਖਾਂ ਰੁਪਏ ਲਾ ਦਨੇ ਆ ਮੈਂ ਇੱਕ ਵਾਰ ਬੇਨਤੀ ਕਰਨੀ ਚਾਹੁੰਨਾ ਵੀ ਹਰੇਕ ਪਿੰਡ ਦੇ ਵਿੱਚ ਕੋਈ ਨਾ ਕੋਈ ਪਰਿਵਾਰ ਅਜੇ ਹੈਗੇ ਆ ਤੇ ਇਹਦੇ ਵਿੱਚ ਜਿਹੜਾ ਟੂਰਨਾਮੈਂਟਾਂ ਵਿੱਚ ਜਾਂ ਹੋਰ ਕਿਤੇ ਵੀ ਜਿਹੜਾ ਸਹਿਯੋਗ ਆ ਮਲਕੀ ਨੈਨਾ ਰਈ ਭਰਾ ਕਰਦੇ ਨੇ ਪਿੰਡਾਂ ਵਾਲੇ ਕਰਦੇ ਨੇ ਮਾਨੂੰ ਕਹਿੰਦੇ ਵੀ ਇੱਕ ਸਾਲ ਵਾਸਤੇ ਕਿਰਪਾ ਕਰਕੇ ਇਹਨਾਂ ਦਾ ਆਪਾਂ ਬਾਹ ਫੜੀਏ ਦੇਖੋ ਬਾਅਦ ਦੇ ਵਿੱਚ ਆਪਾਂ ਨੂੰ ਅਫਸੋਸ ਕਰਨ ਦੇ ਬਿਨਾਂ ਕੁਝ ਨਹੀਂ ਰਹਿੰਦਾ ਅਸੀਂ ਅਜੇ ਇਹਦੀ ਮਦਦ ਕਰ ਸਕਦੇ ਹਾਂ ਪਰ ਜਿਹੜੀ ਔਰਤ ਇਸ ਜਹਾਨ ਤੋਂ ਚਲੀ ਗਈ ਬੱਚਿਆਂ ਦੀ ਮਾਂ ਚਲੀ ਗਈ ਅਸੀਂ ਉਹਨੂੰ ਵਾਪਸ ਨਹੀਂ ਲਿਆ ਸਕਦੇ ਸੋ ਮੈਂ ਚਾਹਣਾ ਅਪੀਲ ਕਰਦਾ ਮੈਂ ਹੱਥ ਜੋੜ ਕੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਉਹਨਾਂ ਵਾਸਤੇ ਕੁਝ ਨਾ ਕੁਝ ਕਰੀਏ ਉਹਨਾਂ ਪਰਿਵਾਰਾਂ ਨੂੰ ਆਪਾਂ ਉਹਦੀ ਬਾਹ ਫੜ ਕੇ ਉਹਨਾਂ ਦੇ ਜਿਹੜੇ ਘਰ ਪਰਿਵਾਰ ਜਾਦਾ ਨਹੀਂ ਮੈਂ ਕਹਿੰਦਾ ਸਿਰਫ ਇਹ ਕਹਿਣਾ ਵੀ 12 बाई 12 ਦਾ ਇੱਕ ਕਮਰਾ ਬਣਵਾ ਦਈਏ ਤਾਂ ਸਾਡੇ ਲਈ ਬਹੁਤ ਮਾਨ ਦੀ ਗੱਲ ਹੋ ਗਈ ਸੋ ਇਸ ਸਹਿਯੋਗ ਦੇ ਵਿੱਚ ਸਾਡੇ ਦਿਲਜੀਤ ਸਿੰਘ ਜੀ ਜਿਹੜੇ ਹੈਗੇ ਆ ਯੂ ਐਸ ਏ ਵਾਲੇ ਮਾਨੂਪੁਰ ਤੋਂ ਉਹਨਾਂ ਨੇ ਸਹਿਯੋਗ ਕੀਤਾ 11000 ਰੁਪਏ ਦਾ ਸੋ ਤੇ ਉਹਨਾਂ ਨੇ ਮਤਲਬ ਕਿ ਇਸ ਪਰਿਵਾਰ ਦੀ ਜਿਹੜੀ ਬਾਹ ਫੜੀ ਹੈ ਤੇ ਹੋਰ ਵੀ ਐਨ ਆਰ ਆਈ ਭਰਾ ਹੈਗੇ ਆ ਜਿਹੜੇ ਇਹਨਾਂ ਸਹਾਇਕ ਕਰਨਾ ਚਾਹੁੰਦੇ ਜਸਵਿੰਦਰ ਸਿੰਘ ਜੀ ਇਹਨਾਂ ਨੇ ਕਿਹਾ ਹੈਗਾ ਸਹਾਇਕ ਤੇ ਤਜਿੰਦਰ ਗਰੇਵਾਲ ਜੀ ਇਹਨਾਂ ਨੇ ਵੀ ਖਾਸ ਤੌਰ ਤੇ ਕਿਹਾ ਵੀ ਸਾਡਾ ਜਿਹੜਾ ਹੈਗਾ ਅਸੀਂ ਜਾਦਾ ਮਦਦ ਨਹੀਂ ਕਰ ਸਕਦੇ ਪਰ ਫਿਰ ਵੀ ਅਸੀਂ ਇਹਨਾਂ ਦੇ ਨਾਲ ਮੋੜੇ ਨਾਲ ਮੋੜਾ ਜੋੜ ਕੇ ਖੜਾਂਗੇ ਤੇ ਜਿੰਨੀ ਵੀ ਮਦਦ ਹੋਈ ਅਸੀਂ ਕਰਾਂਗੇ ਸੋ ਵਾਇਗਰ ਜੀ ਕਥਾਲ ਸਾਹਿਬ ਕੀ ਨਾਮ ਹੈ ਤੁਹਾਡਾ ਤੇਜਿੰਦਰ ਸਿੰਘ ਰੇਵਰ ਹਲਕਾ ਸਗਰਨ ਜਾਰਜ ਆਮ ਆਦੀ ਪਾਰਟੀ ਸਮਰਥਕ ਅੱਜ ਇੱਥੇ ਪਿੰਡ ਬੌਂਚੋਂ ਮਾਨਵਪੁਰ ਕੀ ਕਹਿਣਾ ਚਾਹੁੰਦੇ ਜਿਹੜਾ ਬੌਂਚ ਮੈਨੂੰ ਇੱਕ ਮੇਰੇ ਜਸਵੀਰ ਦਸੰਦਰ ਵੀਰ ਜੀ ਨੇ ਇਥੇ ਮਾਨਾਪੁਰ ਤੋਂ ਉਹਨਾਂ ਸੁਨੇਹਾ ਲੱਗੇ ਹੋਏ ਪਿੰਡ ਦੇ ਵਿੱਚ ਆਪਾਂ ਆਪਰ ਗਿਆ ਵੀ ਇੱਕ ਗਰੀਬ ਪਰਿਵਾਰ ਦੀ ਬਰਸਾਤਾਂ ਦੇ ਮੌਸਮ ਕਰਕੇ ਛੱਤ गिर ਗਈ ਜਿਸ ਤੇ ਕਰਕੇ ਉਸ ਤੋਂ ਸਭ ਤੋਂ ਵੱਡਾ ਪਰਾਂਹੇ ਵਾਪਰਿਆ ਵੀ ਉਹਨਾਂ ਦੇ ਜੋ ਬੱਚਿਆਂ ਦੀ ਮਾਤਾ ਜੀ ਸੀ ਉਹ ਵੀ ਗੁਜਰ ਵੇਸੇ ਅਹਿਸਾਸ ਦੇ ਵਿੱਚ ਸੋ ਵੀਰ ਹੋਣਾਂ ਨੇ ਮੈਨੂੰ ਕਿਹਾ ਵੀ ਇੱਥੇ ਆ ਕੇ ਆਪਾਂ ਉਹਨਾਂ ਦੀ ਜੋ ਵੀ ਮਦਦ ਬਣਦੀ ਆ ਉਹ ਆਪਾਂ ਕਰ ਸਕੀਏ ਤੇ ਇਸ ਕਰਕੇ ਫਿਰ ਅਸੀਂ ਤਿੰਨਾਂ ਭਰਾਵਾਂ ਨੇ ਹੋਰ ਬਹੁਤ ਬੰਦੇ ਸੱਜਣ ਲੈ ਕੇ ਜਿੰਨੀ ਵੀ ਸਾਡੇ ਵੱਲੋਂ ਮਦਦ ਹੋ ਸਕਦੀ ਆ ਉਹ ਅਸੀਂ ਇਸ ਪਰਿਵਾਰ ਦੀ ਕਰਨ ਆਏ ਆ ਤੇ ਗਰ ਰਸਬ ਗੱਲ ਕਰੀਏ ਥੋੜੇ ਪੈਸੇ ਹਜੇ ਇਹਨਾਂ ਕੋਲ ਆਏ ਨਹੀਂ ਹੋਰ ਵੀ ਅਪੀਲ ਕਰਨਾ ਚਾਹੁੰਦੇ ਨੇ ਲੋਕਾਂ ਨੂੰ ਹਾਂਜੀ ਬਿਲਕੁਲ ਦੇਖੋ ਇਹ ਇੱਕ ਸਾਂਝਾ ਕੰਮ ਆ ਕਿਸੇ ਗਰੀਬ ਅਸੀਂ ਜਾਂ ਸਰਕਾਰਾਂ ਦਾ ਬਹੁਤ ਦੂਰ ਬੈਠੀਆਂ ਹੁੰਦੀਆਂ ਨੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਹਲਕਾ ਵਾਸੀਆਂ ਨੂੰ ਅਪੀਲ ਕਰੂੰਗਾ ਵੀ ਇਸ ਪਰਿਵਾਰ ਦਾ ਹੱਥ ਫੜੋ ਆ ਕੇ ਇਹੀ ਨਹੀਂ ਜੇ ਕਿਤੇ ਵੀ ਕੋਈ ਏਦਾਂ ਦਾ ਭਾਰਾ ਵਾਪਰਦਾ ਪਹਿਲਾਂ ਪਿੰਡ ਲੈਵਲ ਤੇ ਹੀ ਮੈਂ ਕਹਿੰਦਾ ਅਸੀਂ ਉਸ ਨੂੰ ਕਰ ਸਕੀਏ ਸਰਕਾਰਾਂ ਤੋਂ ਤਾਂ ਬਾਅਦ ਹੀ ਆਸ ਆਈ ਬਾਕੀ ਅਸੀਂ ਪ੍ਰਸ਼ਾਸਨ ਤੋਂ ਸਰਕਾਰ ਤੋਂ ਵੀ ਜਿੰਨੀ ਵੀ ਹੋਊਗੀ ਮਦਦ ਅਸੀਂ ਉਹ ਵੀ ਲੈ ਕੇ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਸ ਪਰਿਵਾਰ ਨਾਲ ਜੋ ਦੇਖੋ ਜੀ ਚਲੇ ਗਿਆ ਉਹ ਤਾਂ ਹੀ ਅਸੀਂ ਲਿਆ ਸਕਦੇ ਪਰ ਅਸੀਂ ਪਰਿਵਾਰ ਦੇ ਨਾਲ ਖੜੇ ਆਂ ਜੋ ਵੀ ਇਹਨਾਂ ਨੂੰ ਕੋਈ ਮਦਦ ਦੀ ਲੋੜ ਹੋਊ ਅਸੀਂ ਅੱਗੇ ਵੀ ਉਹਨਾਂ ਦੀ ਮਦਦ ਕਰਾਂਗੇ ਕੀ ਨਾਮ ਹੈ ਜਿਹੜਾ ਪਿੰਡ ਨਾਮ ਮੇਰਾ ਲਖਵੀਰ ਸਿੰਘ ਆ ਜੀ ਪਿੰਡ ਮਨਨਪੁਰ ਤੇ ਕੀ ਪ੍ਰੋਬਲਮ ਆ ਗਈ ਸੀ ਤੁਹਾਡੇ ਤੇ ਟ੍ਰੈਜੀ ਹੋਈ ਸੀ ਕਿੰਨੇ ਦਿਨ ਹੋ ਗਏ 15-20 ਦਿਨ ਹੋ ਗਏ ਜੀ 29 ਲਾ ਲਓ 29 ਜੂਨ ਨੂੰ ਇਹ ਘਟ ਗਈ ਜੀ ਤਵਾਦ ਡੈਥ ਹੋ ਗਈ ਘਰ ਥੱਲੇ ਆ ਕੇ ਦੀਏ ਹਾਂ ਉਹ ਤੋਂ ਬਾਅਦ 15 ਵੀਰ ਹੁਣ ਕੰਮ ਸ਼ੁਰੂ ਕੀਤਾ ਹੈ ਕਿ ਸੂਏ ਕੀ ਪਿੰਡਾਲੇ ਕਰਾ ਰਹੇ ਕੌਣ ਕਰਾ ਰਹੇ ਪਿੰਡ ਵਾਲੇ ਵੀ ਕਰਾ ਰਹੇ ਨੇ ਮੱਤਦਾ ਜੀ ਬਹੁਤ ਸਾਡੇ ਮਾਣਾ ਬਾਬਾ ਉਹਦਾ ਹੈਗਾ ਜੇ ਜੋ ਬਾਕੀ ਉਂ ਵੀ ਬਾਹਰੋਂ ਵੀ ਮਾਨਮੋਲਟਾ ਜਿੰਨਕ ਜੋਗਾ ਹੈਗਾ ਕਰ ਰਿਹਾ ਜੋਗ ਦੇ ਰਿਹਾ ਹਨ ਵਾਕਿਆ ਵੀਰ ਸਾਡੇ ਫੋਨੀ ਵੀਰ ਹੋ ਗਿਆ ਵੀਰ ਦਾ ਨਾਮ ਕੀ ਗਰੇਵਾਲਾ ਸਾਬ ਗਰੇਵਾਲਾ ਸਿੰਘ ਵੀਰ ਜੀ ਜਮ ਪਾਰਟੀ ਦੇ ਇਹਨਾਂ ਨੇ ਵੀ ਸਾਡਾ ਸਹਿਯੋਗ ਕੀਤਾ ਜੀ ਵਧੀਆ ਇੱਟ ਦੀ ਸੇਵਾ ਕਰੀਏ ਅਸੀਂ ਵਾ ਕਿੰਨੀ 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 ਕੋ ਹੋਵੇ ਪੈਂਟ ਲਾ ਲਓ 31000 ਰੁਪਿਆ ਸੇਵਾ ਕਰੀ ਜਨਾਂ ਜੀ ਵਧੀਆ ਤੇ ਤੁਸੀਂ ਹੋਰ ਵੀ ਅਪੀਲ ਕਰਨਾ ਚਾਹੋ ਉਹਨਾਂ ਲੋਕਾਂ ਨੂੰ ਹਾਂ ਜੇ ਹੋ ਸਕੇ ਜਾਲ ਬਾਤ ਸਾਡਾ ਮਕਾਨ ਪੈ ਜਾਵੇ ਬਸ ਇੰਨੇ ਕੇ ਜੋਗੇ ਅਸੀਂ ਕਰ ਸਕਦੇ